ਹਾਂਜੀ ਪੰਜਾਬੀਓ, ਕੀ ਹਾਲ ਆ ਵੀਰੇ? ਵੀਰੇ, ਅੱਜ ਮੈਂ ਤੁਹਾਨੂੰ ਵੀਡੀਓ ਜਿਹੜੀ ਹੁਣ ਬਣਾਉਣ ਜਾ ਰਿਹਾ, ਤੁਹਾਨੂੰ ਦੱਸਦਾ ਵੀ YouTube, Facebook ਜਾਂ insta ਤੋਂ, ਮਤਲਬ ਕਿ ਸੋਸ਼ਲ ਮੀਡੀਆ ਤੋਂ ਲੱਖਾਂ ਰੁਪਏ ਕਿਵੇਂ ਬਣਾਉਣੇ ਨੇ। ਵੀਡੀਓ ਮਿਸ ਨਾ ਕਰਿਓ, ਤੁਹਾਨੂੰ 5-7 ਟੈਕਨੀਕਲ ਪੁਆਇੰਟ ਇਹੋ ਜਿਹੇ ਦੱਸਣੇ ਨੇ ਘੈਂਟ ਘੈਂਟ, ਤੇ ਤੁਸੀਂ ਕਹੋਗੇ ਵੀ ਹਾਂ ਬਾਈ, ਵੀ ਹਾਂ ਇੱਦਾਂ ਪੈਸੇ ਬਣਦੇ ਨੇ। ਕੀ ਕਰਨਾ ਦੋਸਤੋ ਵੀਰੇ, ਜੇ ਤੁਸੀਂ YouTube ਵਾਲਾ ਸਿਸਟਮ ਜਾਣਨਾ ਚਾਹੋਗੇ ਵੀ ਪੈਸਾ ਇੱਥੋਂ ਕਿਵੇਂ ਗਿਰਦਾ, ਤਾਂ ਕਿਰਪਾ ਕਰਕੇ ਕੋਈ ਵੀ ਪਾਰਟ ਸਕਿਪ ਨਾ ਕਰਿਓ, ਸਾਰੇ ਸੁਣ ਲਿਓ ਭਾਈ ਬਣ ਕੇ। ਜੇ ਤੁਸੀਂ 15-20 ਹਜ਼ਾਰ ਦੀ ਨੌਕਰੀ ਕਰਦੇ ਹੋ ਨਾ, ਤਾਂ ਵਿੱਚੋਂ ਘੰਟਾ ਡੇਢ ਘੰਟਾ ਕੱਢ ਕੇ ਜਿਹੜਾ ਮੈਂ ਤੁਹਾਨੂੰ ਸਟੈਪ ਦੱਸਣ ਜਾ ਰਿਹਾ, ਤਾਂ ਤੁਸੀਂ ਵੱਖਰਾ 20-50 ਹਜ਼ਾਰ ਰੁਪਈਆ ਲੱਖ ਖੰਡ ਹੋਰ ਕਮਾ ਸਕਦੇ ਹੋ। ਕਰਨਾ ਕੀ ਆ, ਹੁਣ ਸੁਣੋ ਵੀ ਕਿਵੇਂ ਤੁਹਾਡੇ ਲੱਖਾਂ 'ਚ ਪਹਿਲਾਂ ਵਿਊ ਆਉਣਗੇ ਤੇ ਲੱਖਾਂ 'ਚ ਕਿਵੇਂ ਪੈਸੇ ਗਿਣਨਗੇ। ਕੋਈ ਇਹ 'ਚ ਗੱਪ ਨਹੀਂ, ਗੱਲ ਸਾਡੀ ਅਜਮਾ ਕੇ ਦੇਖੀ ਵੀ ਆ। ਤੁਸੀਂ ਆਮ ਜਿਹੜੀਆਂ ਵੀਡੀਓ ਜਿਹੜੀਆਂ ਪਾਉਂਦੇ ਹੋ YouTube 'ਤੇ, ਉਹ ਛੱਡ ਦਿਓ ਪਾਉਣੀਆਂ, ਤੁਸੀਂ ਕਰੋ ਵੀਰੇ ਪੋਡਕਾਸਟ, ਪੋਡਕਾਸਟ ਸਟਾਰਟ ਕਰੋ। ਹੁਣ ਤੁਸੀਂ ਕਹੋਗੇ ਪੋਡਕਾਸਟ ਕਿਹਦਾ ਕਰ ਲਈਏ? ਪੋਡਕਾਸਟ ਕਰੋ ਵੀਰੇ ਜ਼ਿਆਦਾ ਤੋਂ ਜ਼ਿਆਦਾ ਉਹ ਲੋਕਾਂ ਨਾਲ ਜਿਹੜੇ ਨਚਾਰ ਬਣੇ ਹੋਏ ਨੇ ਅੱਜ ਕੱਲ੍ਹ, ਜਿਹੜੇ ਪਰਸ ਜੇ ਪਾ ਕੇ ਚਿੱਤੜ ਜੇ ਹਿਲਾਉਂਦੇ ਫਿਰਦੇ ਨੇ, ਐਂ ਕਦੇ ਉੱਧਰ ਨੂੰ ਕਦੇ ਉੱਧਰ ਨੂੰ, ਹਾਏ ਹੈਲੋ ਗਾਇਜ਼ ਐਂ ਕਰਦੇ ਫਿਰਦੇ ਨੇ, ਹੈ ਨਾ। ਉਹਨਾਂ ਨੂੰ ਬਿਠਾ ਕੇ ਉਹਨਾਂ ਦੇ ਕਰੋ ਪੋਡਕਾਸਟ ਵੀਰੇ। ਉਹਨਾਂ ਨੂੰ ਡਿਟੇਲ 'ਚ ਪੁੱਛੋ ਵੀ ਤੁਸੀਂ ਕਿਵੇਂ ਵੀਰੇ ਇਹ ਕੁੜੀਆਂ ਮੁੰਡੇ ਬਣ ਕੇ ਕੁੜੀਆਂ ਦੇ ਲੱਛਣ ਕਿਵੇਂ ਕਰਦੇ ਹੋ, ਆਹ ਚਿੱਤੜ ਹਿਲਾਉਣੇ ਤੁਸੀਂ ਕਿੱਥੋਂ ਸਿੱਖੇ, ਇਹ ਸਿਖਲਾਈ ਤੁਸੀਂ ਆਪ ਹੀ ਤੁਹਾਡੀ ਨੈਚੁਰਲ ਤੌਰ 'ਤੇ, ਤੁਹਾਡੇ ਕਰਿਸਮੈਟਿਕ ਤੌਰ 'ਤੇ ਤੁਹਾਡੇ ਵਿੱਚ ਆ ਕਿ ਤੁਸੀਂ ਕਿਸੇ ਤੋਂ ਸਿਖਲਾਈ ਲਈ ਆ ਚਿੱਤੜਾ ਹਿਲਾਉਣ ਦੀ? ਇਹੋ ਜਿਹੇ ਸਵਾਲ ਪੁੱਛੋ ਉਹਨਾਂ ਨੂੰ। ਆਹ ਸੁਰਖੀ ਬਿੰਦੀ ਤੁਸੀਂ ਕਿੱਥੋਂ ਲੈਂਦੇ ਹੋ, ਕਿੰਨੀ ਲਾਉਂਦੇ ਹੋ ਦਿਨ ਦੇ ਵਿੱਚ, ਕੈ ਵਾਰ ਚਿੱਤੜ ਹਿਲਾਉਂਦੇ ਹੋ, ਰਾਤ ਨੂੰ ਚਿੱਤੜ ਉੱਤੇ ਕਰਕੇ ਪੈਂਦੇ ਹੋ ਕਿ ਥੱਲੇ ਕਰਕੇ ਪੈਂਦੇ ਹੋ? ਜਾਣੀ ਇਹੋ ਜਿਹੇ ਜਿਹੇ ਸਵਾਲ ਪੁੱਛੋ ਜਾਣਕਾਰੀ ਵਾਲੇ, ਜਿਹੜੇ ਵਧੀਆ ਲੱਗਣ, ਹੈ ਨਾ, ਵੀ ਐ ਜਾਣਕਾਰੀ ਹੋਵੇ ਯਾਰ, ਕੋਈ ਫਾਲਤੂ ਕੁਐਸਚਨ ਨਾ ਹੋਵੇ। ਕਹਿਣ ਦਾ ਮਤਲਬ ਵੀ ਬੰਦਾ ਟਿਕ ਟਿਕੀ ਲਾ ਕੇ ਬਹਿ ਜਾਵੇ ਵੀ ਹਾਂ ਯਾਰ ਕੰਮ ਦੀਆਂ ਗੱਲਾਂ ਨੇ। ਕਿਉਂਕਿ ਆਪਾਂ ਪੰਜਾਬੀ ਲੋਕ ਅੱਜ ਕੱਲ੍ਹ ਤਮਾਸ਼ਬੀਨ ਤਾਂ ਸਿਰੇ ਦੇ ਬਣੇ ਹੋਏ ਆ। ਫਸਟ ਆਫ ਆਲ ਤਮਾਸ਼ਬੀਨ ਤਾਂ ਆਪਣੇ 70-80% ਲੋਕ ਹੈਗੇ ਨੇ, ਤੇ ਤਮਾਸ਼ਬੀਨਾਂ ਨੂੰ ਕੀ ਚਾਹੀਦਾ ਹੁੰਦਾ? ਇਹੋ ਜਿਹੀ ਡਿਟੇਲ 'ਚ ਪੁੱਛਣਾ ਉਹਨੂੰ ਕੱਲੀ ਕੱਲੀ ਗੱਲ ਵੀ ਕਿਵੇਂ ਕਿੰਨੇ ਕੈ ਵਾਰ ਗੇਅਰ ਨੂੰ ਹੱਥ ਪਾਉਂਦੇ ਹੋ, ਠੀਕ ਆ, ਕਿੰਨੀ ਵਾਰ ਗੇਅਰ ਬਦਲਦੇ ਹੋ, ਰਾਤ ਨੂੰ ਪਹਿਲੇ ਗੇਅਰ 'ਚ ਸੌਂਦੇ ਹੋ ਕਿ ਸੱਤਵੇਂ ਗੇਅਰ 'ਚ ਸੌਂਦੇ ਹੋ, ਸੱਤਵਾਂ ਗੇਅਰ ਬੈਕ ਆ ਕਿ ਮੂਹਰੇ ਨੂੰ ਚੱਲਦਾ, ਬੈਕ ਨੂੰ ਕਿੰਨੇ ਗੇਅਰ ਨੇ, ਬੈਕ ਗੇਅਰ ਤੁਸੀਂ ਕਿੰਨੀ ਉਮਰ 'ਚ ਪਾਉਣ ਲੱਗ ਗਏ ਸੀ? ਇਹੋ ਜਿਹੇ ਸਵਾਲ ਡਿਟੇਲ 'ਚ ਪੁੱਛੋ ਤਾਂ ਕਿ ਆਪਣੇ ਪੰਜਾਬੀ ਵੀਰਾਂ ਨੂੰ ਪ੍ਰੋਪਰ ਜਾਣਕਾਰੀ ਮਿਲ ਸਕੇ। ਸਟੂਲਿਆਂ ਦੀ ਜਿਹੜੀ ਇੰਟਰਵਿਊ ਆ ਵੀਰੇ, ਪੋਡਕਾਸਟ ਜਿਹਨੂੰ ਕਹਿੰਦੇ ਆਪਾਂ, ਨਵਾਂ ਹੀ ਨਵਾਂ ਅੱਜ ਕੱਲ੍ਹ ਪੋਡਕਾਸਟ ਧਰਿਆ ਪਿਆ, ਇਹਦੇ ਨਾਲ ਤੁਸੀਂ ਵਧੀਆ ਪੈਸਾ ਕਮਾਓਗੇ। ਸਟੂਲੇ ਨੂੰ ਕਿੰਨੀ ਵਾਰ ਤੁਸੀਂ ਗਰੀਸ ਕਰਾਉਂਦੇ ਹੋ, ਕਦ ਕਦ ਗਰੀਸ ਕਰਾਉਂਦੇ ਹੋ, ਪਹਿਲੀ ਵਾਰ ਗਰੀਸ ਕਦੋਂ ਕਰਾਇਆ, ਇਹੋ ਜਿਹੇ ਸਵਾਲ ਪੁੱਛਣੇ ਨੇ। ਫਿਰ ਤੁਹਾਡਾ ਵਧੀਆ ਪੋਡਕਾਸਟ ਵਧੀਆ ਵਿਊ ਆਉਣਗੇ ਤੇ ਵੀਰੇ ਪੈਸੇ ਗਿਣਨਗੇ ਮਾਰੋ ਮਾਰ। ਇਹਦੇ ਨਾਲ ਤੁਸੀਂ ਆਪਣੇ ਪੰਜਾਬ ਦਾ ਵੀ ਭਲਾ ਕਰੋਗੇ, ਬੱਚਿਆਂ ਨੂੰ ਵੀ ਪਤਾ ਲੱਗ ਜੂ, ਹੈ ਨਾ, ਵੀ ਕਿੰਨੀ ਕੁ ਉਮਰ ਤੋਂ ਅਸੀਂ ਸਟੂਲੇ ਬਣਨਾ।
ਸੋ ਦੂਜੇ ਨੰਬਰ ਤੇ ਵੀਰੇ, ਦੂਜੇ ਨੰਬਰ ਤੇ ਪੌਡਕਾਸਟ ਦੇ ਵਿੱਚ ਬੁਲਾਓ ਤੁਸੀਂ ਬਾਬੇ। ਬਾਬੇ ਉਹ ਬੁਲਾਓ ਜਿਹੜੇ ਕਹਿੰਦੇ ਨੇ 1 2 3 ਚੱਲ ਵੀ, ਮਾਰ ਕੇ ਸਿਰ ਜਿਹਾ ਹਿਲਾ ਕੇ, ਤੇਰਾ ਯਾਰ ਡਿਫਾਲਟਰ ਤਾਂ ਬਣਿਆ, ਕੁਝ ਬੰਦੇ ਡਿਫਾਲਟਰ, ਰੁਕ ਵੀ ਰੁਕ ਰੁਕ, 5 6 7 8, 8 ਲੱਖ ਰੁਪਈਆ ਕਿਹਦਾ ਚੋਰੀ ਹੋਇਆ, ਲੈ ਦੱਸ, ਉਹਨਾਂ ਨੂੰ ਬੁਲਾਓ। ਹੈਂ, ਅੱਜ ਕੱਲ੍ਹ ਪੰਜਾਬ ਦੇ ਵਿੱਚ ਇਹ ਬਹੁਤ ਚੱਲਿਆ ਹੋਇਆ, ਸਿਰਜੇ ਮਾਰਨ ਵਾਲੇ ਨੇ ਬਹੁਤ ਪੁੱਛਿਆ ਦਿੰਦੇ ਨੇ। ਮੈਨੂੰ ਇੱਕ ਹੋਰ ਡਰ ਆ ਵੀ ਉਹਨਾਂ ਨੂੰ FBI ਵਾਲੇ ਚੱਕਣਗੇ, ਕਿਉਂਕਿ ਯਾਰ FBI ਵਾਲੇ ਤੇ ਰੌ ਵਾਲੇ, CIA ਵਾਲੇ, ਉਹ ਕਹਿੰਦੇ ਵੀ ਅਸੀਂ ਇੰਨਾ ਇਨਫਰਾਸਟ੍ਰਕਚਰ ਕਿਉਂ ਗਾਲੀਏ, ਬਾਬੇ ਪੁੱਛਿਆ ਦੇ ਕੀ ਸਾਰ ਦਿੰਦੇ ਨੇ, ਹਨਾ। ਤੇ ਸੋ ਉਹਨਾਂ ਨੂੰ ਬੁਲਾਓ, ਪੌਡਕਾਸਟ ਕਰੋ ਉਹਨਾਂ ਦੇ ਵੀਰੇ, ਵਧੀਆ ਜਾਣਕਾਰੀ ਆ, ਉਹ ਆਪਣੇ ਲੋਕਾਂ ਦੇ ਕੰਮ ਆਉਣ ਵਾਲੀ ਆ, ਹਨਾ। ਕਿਉਂਕਿ ਸਾਰੀ ਨਾਨਕ ਦੁਖੀਆ ਸਭ ਸੰਸਾਰ, ਤੇ ਦੁੱਖ ਉਹ ਕੱਟ ਦਿੰਦੇ ਨੇ ਪੁੱਛਿਆ ਦੇ ਦੇ ਕੇ, ਹਨਾ। ਤੇ ਕਿਉਂਕਿ ਸਭ ਦਾ ਹੀ ਜੀਅ ਕਰਦਾ ਜਹਾਜ਼ ਦੀ ਬਾਰੀ ਨੂੰ ਹੱਥ ਪਾਉਣ ਨੂੰ, ਠੀਕ ਆ ਕਿ ਨਹੀਂ? ਜਟਾਂ ਜਿਹੇ ਵਾਲੇ ਬਾਬੇ ਬੁਲਾਓ, ਵੱਧ ਤੋਂ ਵੱਧ ਘੋਰੀ ਹੋਣ, ਨਹਾਉਂਦੇ ਨਾ ਹੋਣ। ਉਹਨਾਂ ਨੂੰ ਐ ਪੁੱਛੋ ਵੀ ਬਾਬਾ ਕਿੰਨੇ ਦਿਨ ਤੈਨੂੰ ਨਹਾਤੇ ਨੂੰ ਹੋਏ ਨੇ। ਜਿੰਨਾ ਜ਼ਿਆਦਾ ਘੋਰੀ ਆ, ਯਾਨੀ ਜਿਹਨੂੰ ਮੇਰੇ ਸਾਲੇ ਨੂੰ 7-8 ਮਹੀਨੇ ਉੱਤੇ ਹੋਏ ਹੋਣ ਨਹਾਤੇ ਨੂੰ, ਉਹਨੂੰ ਲਿਆ ਕੇ ਬਿਠਾਓ ਜਟਾਂ ਜਿਹੇ ਵਾਲੇ ਬਾਬੇ ਨੂੰ। ਆਪਣੇ ਲੋਕ ਉਹਨੂੰ ਦੇਖ ਕੇ ਖੁਸ਼ ਹੋਣਗੇ, ਕਿਆ ਬਾਤਾਂ ਨੇ, ਜਾਣਕਾਰੀ ਵਧੀਆ, ਹਨਾ। ਘੋਰੀ ਜਿਹੇ ਲਿਆ ਕੇ ਬਿਠਾਓ। ਜੇ ਤੁਹਾਡਾ ਵੀਰੇ ਫੇਰ ਵੀ ਨਹੀਂ ਕੰਮ ਚੱਲਦਾ, ਤੀਜਾ ਨੰਬਰ ਤੇ ਹੁਣ ਸੁਣ ਲਓ ਹੋਰ ਪੁਆਇੰਟ ਬਹੁਤ ਵਧੀਆ, ਜੇ ਪੈਸੇ ਕਮਾਉਣੇ ਨੇ ਵਿਊ ਵਾਸਤੇ, ਤੁਸੀਂ ਜਾਓ ਵੀਰੇ ਚੰਡੀਗੜ੍ਹ ਤੇ ਮੋਹਾਲੀ, ਉੱਥੇ ਹਰਾਂਬੜੀਆਂ ਕੁੜੀਆਂ ਆਉਂਦੀਆਂ ਨੇ ਜਿਨ੍ਹਾਂ ਨੇ ਇੱਕ ਇੱਕ ਦੋ ਦੋ ਵਿਆਹ ਕਰਾ ਕੇ ਘਰ ਵਾਲੇ ਛੱਡੇ ਹੁੰਦੇ ਨੇ, ਤੇ ਲਗਭਗ ਕਿਸੇ ਦਾ ਡਿਵੋਰਸ ਹੋਇਆ ਹੁੰਦਾ, ਕੋਈ ਵਿਡੋ ਹੁੰਦੀ ਆ ਜਾਂ ਵਿਡੋ ਬਣੀ ਹੁੰਦੀ ਆ, ਆਪਦੇ ਆਪ ਗੱਡੀ ਚਾੜ੍ਹਿਆ ਹੁੰਦਾ ਕਿਸੇ ਦਾ, ਜਾਣੀ ਬਿਨਾਂ ਘਰ ਵਾਲੇ ਤੋਂ, ਬਿਨਾਂ ਲਗਾਮ ਤੋਂ ਲਾਲ ਘੋੜੀਆਂ ਫਿਰਦੀਆਂ ਹੁੰਦੀਆਂ ਨੇ ਜਿਹੜੀਆਂ, ਉਹਨਾਂ ਦਾ ਪੌਡਕਾਸਟ ਕਰੋ। ਉਹਨਾਂ ਨੂੰ ਜਾਣਕਾਰੀ ਵਾਲੇ ਸਵਾਲ ਪੁੱਛੋ ਵਿਚਾਰੀਆਂ ਨੂੰ ਵੀ ਤੁਸੀਂ ਜੀ ਕਦੋਂ ਫਸਟ ਟਾਈਮ ਤੁਹਾਡੇ ਹਸਬੈਂਡ ਨੇ ਤੁਹਾਡੇ ਤੇ ਕਦੋਂ ਅੱਤਿਆਚਾਰ ਕੀਤਾ, ਵੀ ਤੁਸੀਂ ਇਮੋਸ਼ਨਲ ਅੱਤਿਆਚਾਰ ਕੀਤਾ ਕਿ ਤੁਹਾਡੇ ਹਸਬੈਂਡ ਨੇ ਕੀਤਾ, ਕਿੰਨੀ ਵਾਰ ਤੁਹਾਨੂੰ ਤੁਹਾਡਾ ਹਸਬੈਂਡ ਕੁੱਟਦਾ ਸੀ, ਤੇ ਤੁਸੀਂ ਬੱਚਾ ਕਿਵੇਂ ਪਾਲਿਆ, ਇਹ ਤੁਹਾਡਾ ਬੱਚਾ ਸਮਝ ਗਏ। ਇਹ ਜਿਹੜੀਆਂ ਲਾਲ ਘੋੜੀਆਂ ਬਿਨਾਂ ਲਗਾਮ ਤੋਂ ਫਿਰਦੀਆਂ ਨੇ, ਅੱਜ ਕੱਲ੍ਹ ਬਹੁਤ ਟ੍ਰੈਂਡ ਆ ਇਹ, ਭੂਰੀਆਂ ਕੁੜੀਆਂ, ਗੁਲਾਬੀ ਕੁੜੀਆਂ, ਨਾਂ ਰੱਖੇ ਵੇ ਨੇ ਇਹਨਾਂ ਦੇ, ਠੀਕ ਹੈ ਨਾ, ਇਹੋ ਜਿਹੀਆਂ ਨੇ। ਮੈਂ ਨਾਂ ਅਸਲੀ ਨਾਂ ਤਾਂ ਨਹੀਂ ਲੈਂਦਾ, ਉਹ ਮੇਰੇ ਵੀਡੀਓ ਤਮਾਸ਼ਬੀਨੋ ਪੰਜਾਬੀਓ, ਜੇ ਮੈਂ ਨਾਂ ਵੀ ਇਹਨਾਂ ਦੇ ਲੈ ਦੂੰ ਬਿੱਜੂਆਂ ਦੇ ਲੋਕਾਂ ਦੇ, ਇਹ ਪ੍ਰਮੋਸ਼ਨ ਹੀ ਹੁੰਦੀ ਆ। ਪਰ ਤੁਸੀਂ ਤਾਂ ਹੁਣ ਇਹਨਾਂ ਤੁਹਾਡੀ ਜਿਹੜੀ ਮੈਂਟੈਲਿਟੀ ਆ ਨਾ, ਇਹ ਬਦਲ ਚੁੱਕੀ ਆ, ਤੁਸੀਂ ਤਮਾਸ਼ਬੀਨ ਸਿਰੇ ਦੇ ਬਣ ਚੁੱਕੇ ਹੋ। ਲਾਲ ਲਗਾਮ ਵਾਲੀਆਂ, ਬਿਨਾਂ ਲਗਾਮ ਵਾਲੀਆਂ ਘੋੜੀਆਂ ਚੰਡੀਗੜ੍ਹ ਮੋਹਾਲੀ ਵਾਧੂ ਫਿਰਦੀਆਂ ਨੇ, ਨਵੀਂ ਟ੍ਰੈਂਡ ਨੇ, ਹੈਂ ਭਾਈ ਕੰਟਰੋਵਰਸੀਆਂ ਕਰਦੀਆਂ ਨੇ, ਲਗਾੜੇ ਜੇ ਉਹੋ ਜਿਹੇ ਯਾਰ ਦੋਸਤ ਹੁੰਦੇ ਨੇ ਜਿਹੜੇ ਉਹਨਾਂ ਦੇ ਫਲੈਟਾਂ ਜਾ ਕੇ ਰਹਿੰਦੇ ਨੇ, ਕੋਈ ਪੀਜੀਆਂ 'ਚ ਰਹਿੰਦੀਆਂ ਨੇ, ਵਾਧੂ ਮਿਲ ਜਾਣਗੇ। ਉਹਨਾਂ ਨੂੰ ਪੌਡਕਾਸਟ 'ਤੇ ਬਿਠਾਓ, ਉਹਨਾਂ ਨੂੰ ਜਾਣਕਾਰੀ ਵਾਲੇ ਸਵਾਲ ਪੁੱਛੋ, ਹੈ ਨਾ। ਵੀ ਹੁਣ ਆਏ ਤਾਂ ਆਪਾਂ ਸਵਾਲ ਇਹੋ ਜਿਹੇ ਸਵਾਲ ਪੁੱਛ ਕੇ ਕੀ ਲੈਣਾ, ਬੀਬੀ ਤੂੰ ਦਰੀਆਂ ਬੁਣਨਾ ਜਾਣਦੀ ਆ, ਬੀਬੀ ਤੂੰ ਸਟਿਚਿੰਗ ਕਰਨਾ ਜਾਣਦੀ ਆ, ਇਹੋ ਜਿਹੇ ਸਵਾਲਾਂ ਤੋਂ ਕੀ ਲੈਣਾ। ਤੁਸੀਂ ਐਂ ਪੁੱਛੋ ਕਿ ਬੀਬੀ ਕਿੰਨੀ ਵਾਰ ਤੇਰਾ ਘਰ ਵਾਲਾ ਤੈਨੂੰ ਕੁੱਟਦਾ ਸੀ, ਕਦੋਂ ਤੈਂ ਗੱਡੀ ਚੜ੍ਹਿਆ ਘਰ ਵਾਲਾ ਕਿ ਉਹ ਆਪ ਗੱਡੀ ਚੜ੍ਹ ਗਿਆ, ਹੈਂ।
ਬਿਨਾਂ ਗੱਲੋਂ ਹੀ ਇਹ ਨਵੀਂ ਟ੍ਰੈਂਡ ਬਣਾਏ ਹੋਏ ਨੇ। ਇਹਨਾਂ ਨੂੰ ਜਿਹੜੀਆਂ ਬਿਨਾਂ ਲਗਾਮ ਵਾਲੇ ਘੋੜੇ, ਇਹਨਾਂ ਨੂੰ ਵੱਧ ਤੋਂ ਵੱਧ ਪੋਡਕਾਸਟ 'ਚ ਬੁਲਾਓ। ਅੱਛਾ ਵੀਰੇ, ਹੁਣ ਆ ਜਾਓ ਗੱਲ ਅੱਗੇ ਵਾਲੀ। ਜੇ ਤੁਹਾਡਾ ਇਹਨਾਂ ਪੋਡਕਾਸਟਾਂ ਨਾਲ ਵੀ ਨਹੀਂ ਕੰਮ ਚੱਲਦਾ ਤਾਂ ਅੱਗੇ ਤੁਸੀਂ ਕੀ ਕਰਨਾ? ਅੱਗੇ ਤੁਸੀਂ ਪੋਡਕਾਸਟ ਦੇ ਵਿੱਚ ਬੁਲਾਉਣਾ ਜੇ ਵੱਧ ਤੋਂ ਹੋਰ ਵਿਊ ਲੈਣੇ ਨੇ, ਇੱਕ ਬੁਲਾਓ ਤੁਸੀਂ ਨੀਮ ਹਕੀਮ, ਜਿਹੜੇ ਕਹਿੰਦੇ ਨੇ ਵੀ ਸੰਦ ਵਧਾਓ ਘਟਾਓ, ਟਾਈਮ ਵਧਾਓ ਘਟਾਓ, ਨਵੀਆਂ ਗੱਲਾਂ ਨੇ। ਇਲਾਇਚੀ ਪਾ ਲਓ, ਅਦਰਕ ਪਾ ਲਓ, ਇਲਾਇਚੀ ਦਾਣਾ ਹੈਂ, ਉਹ ਕੁੜੀ ਚੋਦਾ ਜਮੈਣ, ਕਾਲੀ ਮਿਰਚ, ਬਹੁਤ ਕੁਝ ਦੱਸਦੇ ਨੇ ਅੱਜ ਕੱਲ੍ਹ। ਆਪਦੇ ਆਪੇ ਡਾਕਟਰ ਬਣੇ ਪਏ ਨੇ। ਅੱਧੇ ਤਾਂ ਐਂ ਕਹਿੰਦੇ ਨੇ ਤੁਹਾਨੂੰ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਤੁਹਾਡੀ ਰਸੋਈ 'ਚ ਇੰਨੀਆਂ ਚੀਜ਼ਾਂ ਪਈਆਂ ਨੇ, ਲਿੰਗ ਵਧਾਓ, ਟਾਈਮ ਵਧਾਓ, ਐਂ ਸੱਬਲ ਵਰਗਾ ਹੋ ਜਾਏਗਾ, ਹੈਂ ਟਰਾਂਸਫਾਰਮ ਨਹੀਂ ਝੜਦਾ ਤੁਹਾਡਾ, ਤਿੰਨੇ ਫਿਊਜ਼ ਨਹੀਂ ਉੜਨਗੇ, ਉੱਪਰਲੇ ਫਿਊਜ਼ ਕਾਇਮ ਰਹਿਣਗੇ, ਥੱਲੇ ਵਾਲੇ ਨਹੀਂ ਉੜਦੇ। ਯਾਰ ਗੱਲਾਂ ਨੇ ਕੋਈ, ਜਮੈਣ ਪਾ ਲਓ, ਉਹ ਪਾ ਲਓ। ਕੋਈ ਤੁਹਾਨੂੰ ਦੱਸਦੇ ਨੇ ਆ ਕੇ ਕਾਲੇ ਵਾਲ ਕਿਵੇਂ ਕਰਨੇ ਨੇ, ਹੈਂ ਚਾਹ ਪੱਤੀ ਘੋਲ ਲਓ, ਉਬਾਲ ਲਓ, ਆਹ ਲਾ ਲਓ, ਉਹ ਸਵਾਦ ਹੀ ਖੇ। ਨੀਮ ਹਕੀਮ ਜਿਹੜੇ ਆਪਦੇ ਆਪੇ ਬਣੇ ਹੋਏ ਨੇ, ਉਹਨਾਂ ਨਾਲ ਪੋਡਕਾਸਟ ਕਰੋ। ਅੱਛਾ ਵੀਰੇ, ਜੇ ਤੁਹਾਡਾ ਉਹਨਾਂ ਨਾਲ ਨਹੀਂ ਕੰਮ ਚੱਲਦਾ, ਜੇ ਤੁਹਾਡੇ ਪੋਡਕਾਸਟ ਵੀ ਫੇਲ ਹੁੰਦੇ ਨੇ, ਤੁਸੀਂ ਪੈਸੇ ਕਮਾਉਣੇ youtube, ਤਾਂ ਤੁਸੀਂ ਬਣੋ ਬਲੌਗਰ, ਹਰਾਮੀ ਜੇ ਬਲੌਗਰ ਬਣ ਜਾਓ, ਜਿਨ੍ਹਾਂ ਨੂੰ ਕੋਈ ਕੁੱਤੇ ਖਾਣੇ ਦਾ ਕੋਈ ਫਿਕਰ ਹੀ ਨਹੀਂ ਹੁੰਦਾ। ਤੁਸੀਂ ਲਓ ਇੱਕ ਹਰਾਮੀ ਜਿਹੀ ਘਰ ਵਾਲੀ, ਵਿਆਹ ਕਰਾਓ ਪਹਿਲਾਂ, ਉਹ ਹੋਵੇ ਜਿਹੜੀ ਜਮਾਂ ਬੇਸ਼ਰਮ ਜਨਾਨੀ। ਤੁਸੀਂ ਜਦੇ ਕਹਿਣਾ, ਮੰਨ ਲਾ ਉਹਦੇ ਇੱਥੇ ਬੱਖੀ ਤੋਂ ਆਹ ਸੂਟ ਪਾੜ ਗਿਆ, ਜਦੇ ਕਹਿਣਾ ਅੱਜ ਮੇਰੀ ਵਾਈਫ ਦਾ ਬੈਠੀ ਬੈਠੀ ਦੇ ਨਲਕੇ ਦੇ ਕਾਹਨੂੰ ਸ਼ੈਂਕ ਤੇ ਭਾਂਡੇ ਮਾਂਜਦੀ ਮਾਂਜਦੀ ਬੈਠਣ ਲੱਗੀ, ਬੱਖੀ ਤੋਂ ਸੂਟ ਪਾੜ ਗਿਆ, ਆ ਦਿਖਾਈ ਗੁੱਗੂ, ਦਿਖਾਈ ਕਿੱਥੋਂ ਕੁ ਪਾੜ ਗਿਆ। ਇਹ ਫਿਰ ਤੁਸੀਂ ਦਿਖਾਉਣਾ ਜਦੇ। ਉਹ ਬੇਸ਼ਰਮ ਜਨਾਨੀ ਜਦੇ ਕਹੂਗੀ ਹਾਏ ਦੇਖੋ ਕੁਦਰਤੀ ਮੈਂ ਤਾਂ ਬਨੈਣ ਪਾਈ ਹੋਈ ਸੀ ਨੀਚੇ ਦੀ, ਹੈ ਨਾ। ਫਿਰ ਉਹ ਐਂ ਵੀ ਕਹੂਗੀ। ਇਹ ਜੀ ਜਿਹੜੀ ਕਹਿਣ ਦਾ ਮਤਲਬ ਵੀ ਜੇ ਤੁਸੀਂ ਲੱਖਾਂ ਰੁਪਏ ਕਮਾਉਣੇ ਨੇ ਤਾਂ ਬੇਸ਼ਰਮ ਜੀਆਂ ਹਰਾਮਬੜ ਜੀਆਂ ਜਨਾਨੀ ਨਾਲ ਵਿਆਹ ਕਰਾਓ ਤੇ ਬਲੌਗਰ ਬਣੋ। ਤੇ ਐਂ ਵੀ ਦੱਸੋ ਵੀ ਕਿੰਨੀ ਵਾਰ ਮੇਰੀ ਵਾਈਫ ਅੱਜ ਬਾਥਰੂਮ 'ਚ ਮੂਤਣ ਗਈ ਆ। ਇਹ ਗੱਲਾਂ ਚੱਲਦੀ ਜਾਣਕਾਰੀ ਵਾਲੀਆਂ ਗੱਲਾਂ ਨੇ ਯਾਰ, ਪਤਾ ਲੱਗਦਾ ਵੀ ਬੋਡੀ ਨੇ ਕਿੰਨੀ ਵਾਰ ਯੂਰਿਨ ਕੀਤਾ। ਆਪਣੇ ਪੰਜਾਬੀ ਤਮਾਸ਼ਬੀਨ ਨੇ ਵੀਰੇ, ਇਹ ਬਹੁਤ ਕੰਮ ਦੀਆਂ ਗੱਲਾਂ ਨੇ। ਕਿੰਨੀ ਵਾਰ ਨਹਾਤੀ, ਕਿੰਨੀ ਵਾਰ ਨਹੀਂ ਨਹਾਤੀ, ਅੱਖਾਂ 'ਚ ਗਿੱਡ ਸਾਫ਼ ਕੀਤੀ ਕਿ ਨਹੀਂ ਕੀਤੀ, ਹੈ ਨਾ। ਇਹ ਹਰਾਮਬੜੀ ਜਨਾਨੀ ਲਿਆਓ, ਬਲੌਗਰ ਬਣੋ। ਅੱਛਾ ਜੇ ਤੁਹਾਡਾ ਨਹੀਂ ਫੇਰ ਵੀ ਕੰਮ ਚੱਲਦਾ, ਫੇਰ ਤੁਸੀਂ ਬਣ ਜਾਓ ਵੀਰੇ ਖਾਮ ਖਾਹ ਦੇ ਯੂਟਿਊਬਰ, ਉਹ ਹੋਰ ਵੀ ਪੈਸਾ ਗਿਰੂ। ਖਾਮ ਖਾਹ ਦੇ ਯੂਟਿਊਬਰ ਕਿਹੜੇ ਹੁੰਦੇ ਨੇ? ਵੀ ਜੋ ਦੀ ਕਿਸੇ ਮੂੰਹ ਚੋਂ ਕੋਈ ਯਾਰ ਸੌਰੀ ਗਾਲ ਨਿਕਲਦੀ ਆ, ਬੱਕਰੀ ਚੋਰੀ ਹੋ ਗਈ ਉੱਥੇ ਚਲੇ ਜਾਓ ਵੀਰੇ, ਕਿੰਨੇ ਵਜੇ ਚੋਰੀ ਹੋਈ, ਕਿਵੇਂ ਚੋਰੀ ਹੋਈ, ਬੱਕਰੀ ਦਾ ਕੋਈ ਬੱਕਰਾ ਹੈ ਇਹਦਾ ਘਰ ਵਾਲਾ, ਹੁਣ ਉਹ ਕਿਵੇਂ ਬੱਕਰਾ ਕਿਵੇਂ ਸਾਰੂਗਾ ਬੱਕਰੀ ਬਿਨਾਂ। ਅੱਛਾ ਆਹ ਬੱਕਰੀ, ਅੱਛਾ ਆਹ ਇਹਦੇ ਮੇਮਣੇ ਨੇ, ਖਾਮ ਖਾਹ ਜਾਣੀ ਵਧਾਓ ਵੀਡੀਓ, ਉਹ ਬੱਕਰੀ ਦੇ ਮਾਲਕ ਦਾ ਪੋਡਕਾਸਟ ਕਰੋ ਵੀਰੇ, ਕਿੰਨੀਆਂ ਬੱਕਰੀਆਂ ਤੇਰੇ ਕੋਲ। ਅੱਛਾ ਫਿਰ ਕਬੂਤਰ ਵਾਲਿਆਂ ਕੋਲ ਚਲੇ ਜਾਓ ਜਿਨ੍ਹਾਂ ਦੇ ਆਂਡੇ ਚੋਰੀ ਹੋ ਗਏ। ਅੱਛਾ ਵੀਰੇ, ਅੱਛਾ ਇਹ ਤੇਰੇ ਫਲਾਣੇ ਕਬੂਤਰ ਦੇ ਆਂਡੇ ਸੀ ਹੈ, ਉਹ ਵੀ ਬਕੌ ਚੋਰੀ ਕਰਕੇ ਲੈ ਗਿਆ, ਬਹੁਤ ਵੱਡਾ ਕੰਮ ਹੋ ਗਿਆ, ਹੈ ਨਾ। ਇਹ ਹੁੰਦੇ ਨੇ ਖਾਮ ਖਾ ਦੇ ਯੂਟਿਊਬਰ, ਪੈਸਾ ਬਹੁਤ ਗਿਰੂ ਵੀਰੇ। ਤਮਾਸ਼ਬੀਨ ਲੋਕ ਆਪਣੇ ਆਪਣੇ ਲੋਕਾਂ ਨੇ ਤਾਂ ਤਮਾਸ਼ਾ ਦੇਖਣਾ ਯਾਰ।
ਜੇ ਫੇਰ ਵੀ ਨਹੀਂ ਕੰਮ ਚੱਲਦਾ ਵੀਰੇ, ਦੋ ਯਾਰ ਦੋਸਤਾਂ ਨੂੰ ਕਹੋ ਵੀ ਇੱਕ ਦੂਜੇ ਜੁੱਤੀ ਫੇਰਨ ਲੱਗ ਜਾਓ, ਉਹਦੀ ਵੀਡੀਓ ਬਣਾ ਲਓ। ਲੈ ਤਮਾਸ਼ਬੀਨ ਲੋਕ ਨੇ ਆਪਣੇ, ਕੰਮ ਦੀ ਵੀਡੀਓ ਤਾਂ ਦੇਖਣੀ ਨਹੀਂ। ਅੱਛਾ, ਜੇ ਤੁਹਾਡਾ ਫੇਰ ਵੀ ਨਹੀਂ ਕੰਮ ਚੱਲਦਾ, ਇੱਥੇ ਇਹੋ ਜਿਹੇ ਬਾਬੇ ਨੇ ਜਿਹੜੇ ਆਪਦੀ ਫੋਸ ਦੀਆਂ 7-7 ਹਜ਼ਾਰ ਪਾਥੀਆਂ ਬਣਾ ਕੇ ਵੇਚਦੇ ਨੇ। ਬਿੱਜੂ ਲੋਕਾਂ ਨੂੰ ਲੋਕ ਚੀਫ ਗੈਸਟ ਸੱਦਦੇ ਨੇ। ਚੀਫ ਗੈਸਟ ਸੱਦ ਕੇ ਫਿਰ ਉਹਨੂੰ ਚੀਫ ਗੈਸਟ ਨਹੀਂ ਕਹਿੰਦੇ, ਚੀਪ ਗੈਸਟ ਹੀ ਕਹੀ ਜਾਂਦੇ ਨੇ, ਕਿਉਂਕਿ ਹੈਗੀ ਸਾਲੇ ਚੀਪ ਨੇ। ਦੱਸੋ, ਐਡੇ ਐਡੇ ਢਿੱਡ ਬੂਝੜ ਲੋਕ ਹੈਂ, ਸੋਸ਼ਲ ਮੀਡੀਆ ਤੇ ਚਾਂਭਲੇ ਵੇ ਨੇ ਹੈਂ। ਮੈਂ ਨਾਂ ਨਹੀਂ ਲੈਣੇ ਚਾਹੁੰਦਾ, ਉਹਨਾਂ ਨੂੰ ਲੋਕ ਚੀਫ ਗੈਸਟ ਸੱਦਦੇ ਨੇ। ਲਓ ਜੀ, ਉਹਨਾਂ ਦੀ ਜਾ ਕੇ ਇੰਟਰਵਿਊ ਲਓ ਘਰੇ ਜਾ ਕੇ, ਬਾਬਾ ਜੀ ਦੱਸੋ ਕਿਹਦੀ ਸਰਕਾਰ ਬਣੂ? ਲੈ ਦੱਸ ਹੈਂ। ਹੁਣ ਇਹੋ ਜਿਹੇ ਪੋਲੀਟੀਕਲ ਐਨਾਲਿਸਟ ਬਣਾਤੇ ਲੋਕ। ਧਿਆਨ ਨਾਲ ਸੁਣ ਲਈ ਤੁਸੀਂ ਮੇਰੀ ਵੀਡੀਓ ਵੀਰੇ। ਇਹ ਜਿਹੜੇ ਖਾਮਖਾ ਬਣੇ ਹੋਏ ਨੇ, ਸਟਾਰ ਬਣੇ ਹੋਏ ਨੇ ਹਨਾ, ਬੂਝੜ ਲੋਕ, ਇਹਨਾਂ ਦੀਆਂ ਪੋਡਕਾਸਟ ਕਰੋ। ਹੁਣ ਮੈਂ ਜੇ ਵੀਰੇ ਨਾ ਇੱਕ ਤੁਹਾਨੂੰ ਮੈਂ ਗੱਲ ਦੱਸਾਂ ਯਾਰ, ਮੈਂ ਨਾਂ ਵੀ ਲੈ ਸਕਦਾ ਸੀ ਸਾਰਿਆਂ ਦੇ, ਪਤਾ ਹੀ ਆਪਾਂ ਨੂੰ ਸਿੱਧਰੇ ਜਿਹੇ ਲੋਕ ਨੇ, ਕਈ ਗਾਣਾ ਕਿਸੇ ਦਾ ਲੱਤ ਫੜ ਲਈ, ਕਿਸੇ ਦੀ ਬਾਂਹ ਫੜ ਲਈ, ਉਹ ਸਟਾਰ ਬਣਾਏ ਹੋਏ ਨੇ ਇੱਥੇ। ਜੇ ਨਾਂ ਲੈਂਦਾ ਤਾਂ ਵੀਰੇ ਉਹਨਾਂ ਦੀ ਪ੍ਰਮੋਸ਼ਨ ਹੁੰਦੀ ਆ। ਮੈਂ ਵੀ ਪਹਿਲਾਂ ਬਥੇਰੀਆਂ ਰੋਸਟ ਕੀਤੀਆਂ ਨੇ ਵੀਡੀਓ, ਪਰ ਕੀ ਕਰਾਂ, ਉਹ ਆਪਾਂ ਤਾਂ ਉਹਨਾਂ ਨੂੰ ਕ੍ਰਿਟੀਸਾਈਜ਼ ਕਰਦੇ ਕਰਦੇ ਉਹਨਾਂ ਨੂੰ ਹੀਰੋ ਬਣਾ ਦਿੰਦੇ ਆ। ਆਪਣੇ ਪੰਜਾਬੀ ਤਾਂ ਤਮਾਸ਼ਬੀਨ ਇੰਨੇ ਨੇ, ਮਾਂ ਦੇ ਪੁੱਤ ਜਿਹਦੀ ਵੀਡੀਓ ਰੋਸਟ ਕਰਦੇ ਉਹਦਾ ਫਿਰ ਕੱਢ ਕੇ ਦੇਖਦੇ ਨੇ ਆਈਡੀ ਸਮਾਂ ਤੇ ਆਪਾਂ ਤਾਂ ਉਹਨੂੰ ਪ੍ਰਮੋਟ ਕਰਦੇ ਆ। ਵੀਰੇ ਆਪਾਂ ਪੰਜਾਬੀ ਲੋਕ ਤਮਾਸ਼ਬੀਨ ਹੋ ਗਏ ਸਿਰੇ ਦੇ। ਕਿਸੇ ਹੋਰ ਸਟੇਟ 'ਚ ਇਹ ਕੰਮ ਨਹੀਂ ਚੱਲਦਾ। ਸਾਊਥ ਦੀਆਂ ਸਟੇਟਾਂ ਚਲੇ ਜਾਓ, ਈਸਟ ਨਾਰਥ ਈਸਟ ਚਲੇ ਜਾਓ ਇੰਡੀਆ ਦੇ, ਉੱਥੇ ਲੌਂਡਿਆਂ ਨੂੰ ਚੀਫ ਗੈਸਟ ਬਣਾ ਕੇ ਨਹੀਂ ਕੋਈ ਰੀਬਨ ਕਟਾਉਂਦਾ। ਆਪਣੇ ਇੱਥੇ ਲੌਂਡੇ ਜਿਹੜੇ ਚਿੱਤੜ ਜਿਹੇ ਲਾਉਂਦੇ ਫਿਰਦੇ ਨੇ ਗਲ 'ਚ ਪਰਸ ਪਾ ਕੇ ਨਾ, ਉਹਨਾਂ ਤੋਂ ਲੋਕ ਰੀਬਨ ਕਟਾਉਂਦੇ ਨੇ, ਚੀਫ ਗੈਸਟ ਸੱਦਦੇ ਨੇ। ਬੂਝੜ ਲੋਕ ਜਿਹੜੇ ਸੋਸ਼ਲ ਮੀਡੀਆ ਦੇ ਸਟਾਰ ਬਣੇ ਹੋਏ ਨੇ, ਜਿਹੜੇ ਆਪਦੇ ਫੋਰਸ ਦੀਆਂ 7-7 ਹਜ਼ਾਰ ਪਾਥੀਆਂ ਪੱਥਦੇ ਨੇ, ਉਹ ਜਿਹੇ ਨੂੰ ਲੋਕ ਚੀਫ ਗੈਸਟ ਸੱਦਦੇ ਨੇ। ਉਹ ਸਟੇਟਾਂ ਦੇ ਵਿੱਚ ਨਹੀਂ ਕੋਈ ਹੈਗਾ ਇਹੋ ਜਿਹਾ। ਕੇਰਲਾ ਦੇ ਵਿੱਚ 99.9% ਲਿਟਰੇਸੀ ਰੇਟ ਆ, ਪੜ੍ਹੇ ਲਿਖੇ ਨੇ ਲੋਕ। ਉਹ ਆਪਣੇ ਵਾਂਗ ਨਹੀਂ ਇੱਥੇ ਆ ਵੀ ਭੂਰੀ ਕੁੜੀ ਸੱਦ ਲਈ, ਗੁਲਾਬੀ ਕੁੜੀ ਸੱਦ ਲਈ ਰੀਬਨ ਕੱਟਣ ਨੂੰ, ਫਲਾਣਾ ਬਲੌਗਰ ਸੱਦ ਲਈ ਜਿਹਦੀ ਬੇਸ਼ਰਮ ਜਿਹੀ ਘਰ ਵਾਲੀ ਆ। ਰਾਂਬੜ ਜਿਹੀਆਂ ਕੁੜੀਆਂ ਆਉਂਦੀਆਂ ਨੇ ਕਈ, ਮੀਟ ਦੀ ਦੁਕਾਨ 'ਤੇ ਜਾ ਕੇ ਕਹਿੰਦੀਆਂ ਨੇ ਬੱਕਰੇ ਦਾ ਮੈਨੂੰ ਆਹ ਪਾ ਦੇ, ਉਹ ਪਾ ਦੇ। ਇਹ ਤਮਾਸ਼ਬੀਨ ਤਾਂ ਆਪਣੇ ਲੋਕ ਨੇ। ਤੁਸੀਂ ਕੰਮ ਦੀ ਵੀਡੀਓ ਨਾ ਵੀਰੇ ਕਦੇ ਕੋਈ ਪਾ ਦਿਓ ਕਿਤੇ, ਕੋਈ ਜਾਣਕਾਰੀ ਵਾਲੀ ਭਾਈ ਬਣ ਕੇ, ਨੌਲੇਜ ਵਾਲੀ ਨਾ ਪਾ ਦਿਓ। ਮੈਂ ਪਾਈਆਂ ਸੀਗੀਆਂ, ਮੈਂ ਓਲੰਪਿਕ ਸਾਰੀ ਕਵਰ ਕੀਤੀ, ਹਰਮਨਪ੍ਰੀਤ ਆਪਣੇ ਕੈਪਟਨ ਆ ਇੰਡੀਆ ਦੀ ਹਾਕੀ ਟੀਮ ਦਾ, ਮੈਂ ਸਾਰੀ ਓਲੰਪਿਕਸ ਕਵਰ ਕੀਤੀ। ਦੂਜੇ ਦੇਸ਼ਾਂ ਦੇ ਵੀ ਜਿਹੜੇ ਗੋਲਡ ਮੈਡਲ ਜਿੱਤੇ ਨੇ, ਕੁੜੀਆਂ ਬਾਰੇ ਦੱਸਿਆ, ਮੁੰਡਿਆਂ ਬਾਰੇ ਦੱਸਿਆ। ਪਰ ਮਾਂ ਦੇ ਪੁੱਤ ਕੀ ਮਜਾਲ ਆ 25-30 ਹਜ਼ਾਰ ਤੋਂ ਵੱਧ ਵਿਊ ਹੋ ਗਏ ਨਾ ਚੱਜ ਦੀ। ਮੈਂ ਉਸੈਨ ਬੋਲਟ ਦੀ ਵੀਡੀਓ ਪਾਈ, ਦੁਨੀਆ ਦਾ ਸਭ ਤੋਂ ਤੇਜ਼ ਆਦਮੀ ਆ ਉਹ ਬੰਦਾ, 100 ਮੀਟਰ ਦੇ ਵਿੱਚ ਚੈਂਪੀਅਨ ਆ। ਮਾਂ ਦੇ ਪੁੱਤਾਂ ਨੇ ਕਿੰਨੇ ਵਿਊ? 10,000, 20,000। ਸਾਰੀ ਓਲੰਪਿਕਸ ਕਵਰ ਕੀਤੀ, 15,000, 20,000, ਇੱਕ ਵੀਡੀਓ ਦੇ 25,000 ਵਿਊ ਬਸ। ਜੇ ਕਦੇ ਬੂਸਟ ਕਰਤੀ ਤਾਂ 30,000, 35,000 ਬਸ, ਇੰਨਾ ਹੱਦ। ਜਾਣੀ ਮੇਰੇ ਵੀਰੇ ਕੰਮ ਦੀ ਵੀਡੀਓ ਨਾ ਪਾ ਦਿਓ। ਆਪਣੇ ਜਿਹੜੇ ਅਸਲੀ ਵਿਦਵਾਨ ਨੇ ਉਹ ਤਾਂ ਉਹੀ ਲਕੋਤੇ ਆ ਬਾਬਿਆਂ ਨੇ, ਜਟਾਂ ਵਾਲਿਆਂ ਨੇ। ਕੁੰਭ ਦੇ ਮੇਲੇ ਤੇ ਚਲੇ ਜਾਓ ਸੱਚੋ, ਜੇ ਤੁਹਾਨੂੰ ਹੋਰ ਨਹੀਂ ਕੁਝ ਮਿਲਦਾ, ਉੱਥੇ ਆ ਜਟਾਂ ਵਾਲੇ ਬਥੇਰੇ ਫਿਰਦੇ ਨੇ। ਜੇ ਤੁਹਾਨੂੰ ਕੋਈ ਹੋਰ ਨਹੀਂ ਕੰਮ ਮਿਲਦਾ, ਕੁੰਭ ਦੇ ਮੇਲੇ ਤੇ ਚਲੇ ਜਾਓ।
ਹਰਾਂਬੜੀਆਂ ਜਨਾਨੀਆਂ ਬਥੇਰੀਆਂ ਫਿਰਦੀਆਂ ਬਿਨਾਂ ਲਗਾਮ ਤੋਂ ਘੋੜੀਆਂ ਚੰਡੀਗੜ੍ਹ। ਸੋ ਮੇਰੇ ਵੀਰੇ ਪੰਜਾਬੀਓ, ਹਾੜੇ ਬਣ ਕੇ ਸਮਾਂ ਹੈਗਾ, ਇਹ ਤਮਾਸ਼ਬੀਨਾਂ ਵਾਲੇ ਜੁਗਾੜ ਕੱਢ ਦੋ, ਕੋਈ ਚੱਜ ਦੀ ਚੀਜ਼ ਭਾਈ ਬਣ ਕੇ ਦੇਖ ਲਿਆ ਕਰੋ। ਬਹੁਤ ਵਾਰ ਮੈਂ ਨੌਲੇਜ ਵਾਲੀਆਂ ਵੀਡੀਓ ਪਾ ਪਾ ਦੇਖ ਲਈਆਂ। ਉਹ ਮੈਂ ਵੀਡੀਓ ਇੱਕ ਦੋ ਪਾਈਆਂ, ਜੀਓਗ੍ਰਾਫੀਕਲ ਵੀਡੀਓ ਸੀਗੀਆਂ ਵੀ ਇਕੁਏਟਰ ਦੀ ਲਾਈਨ ਤੋਂ ਥੱਲੇ, 0 ਡਿਗਰੀ ਲਾਈਨ ਤੋਂ ਥੱਲੇ ਵੀ ਮੌਸਮ ਕਿਉਂ ਉਲਟ ਹੁੰਦਾ ਨਾਰਥ ਤੋਂ, ਨਾਰਥ ਹੈਮੀਸਫੇਅਰ ਤੇ ਸਦਰਨ ਹੈਮੀਸਫੇਅਰ ਦਾ, 15,000 20,000 ਵਿਊ। ਇਹ ਆਪਣੇ ਲੋਕ ਤਾਂ ਘੋੜੀਆਂ ਦੇਖਦੇ ਨੇ ਸਾਲੀਆਂ ਨੰਗੀਆਂ। ਕਿਸੇ ਦੀ ਬੱਕਰੀ ਚੋਰੀ ਹੋ ਗਈ, ਉਹ ਕੋ ਸਦੀਕ ਵਰਗਾ ਲੈ, ਉਹ ਬੱਕਰੀਆਂ ਵਾਲਾ ਹੀ ਇਹਦਾ ਹੀਰੋ ਬਣਾਇਆ ਪਿਆ ਇੱਥੇ ਦੱਸ। ਸੋ ਵੀਰੇ ਬਸ ਹੁਣ ਕਿੰਨਾ ਮਰਜ਼ੀ ਬੋਲੀ ਜਾਵਾਂ, ਸਭ ਬੇਕਾਰ ਆ। ਭਾਈ ਬਣ ਕੇ ਆ ਚਿੱਤੜ ਜਿਹੇ ਹਿਲਾਉਣ ਵਾਲੇ ਗਲ 'ਚ ਪਰਸ ਪਾ ਕੇ ਤੋਂ ਰੀਬਨ ਕਟਾਉਣੇ ਬੰਦ ਕਰ ਦਿਓ। ਹਾੜੇ ਬਣ ਕੇ ਪੰਜਾਬੀਓ, ਤਮਾਸ਼ਬੀਨ ਬਣਨਾ ਛੱਡ ਦਿਓ ਭਾਈ ਬਣ ਕੇ। ਅੱਜ YouTube ਤੋਂ ਪੈਸੇ ਕਮਾਉਣ ਵਾਲਾ ਤੇ ਇੱਕ ਮੈਂ ਵਿਅੰਗੇ ਕਸਿਆ। ਧੰਨਵਾਦ ਵੀਰੇ।